ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਤੁਸੀਂ ਆਪਣਾ ਮੈਰਿਜ ਰਜਿਸਟ੍ਰੇਸ਼ਨ ਸਰਟੀਫਿਕੇਟ ਜਾਂ ਮੈਰਿਜ ਸਰਟੀਫਿਕੇਟ ਕਿਵੇਂ ਬਣਾ ਸਕਦੇ ਹੋ, ਕਿੱਥੇ ਤੁਸੀਂ ਅਪਲਾਈ ਕਰ ਸਕਦੇ ਹੋ, ਕੀ ਇਹਦੇ ਨਾਲ ਡਾਕੂਮੈਂਟ ਲੱਗਦੇ ਆ। ਇਸ ਵੀਡੀਓ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਮੈਰਿਜ ਰਜਿਸਟ੍ਰੇਸ਼ਨ ਸਰਟੀਫਿਕੇਟ ਬਣਾਉਣ ਲਈ ਲਾੜਾ ਤੇ ਲਾੜੀ ਦਾ ਆਧਾਰ ਕਾਰਡ, ਪਾਸਪੋਰਟ, ਸਕੂਲ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਇਸ ਤੋਂ ਬਿਨਾਂ ਦੋ ਗਵਾਹ ਹੁੰਦੇ ਆ ਇਹਦੇ ਵਿੱਚ, ਮਾਤਾ ਪਿਤਾ। ਅਗਰ ਮਾਤਾ ਪਿਤਾ ਦੀ ਡੈਥ ਹੋ ਚੁੱਕੀ ਹੈ ਤਾਂ ਉਹਨਾਂ ਦਾ ਡੈਥ ਸਰਟੀਫਿਕੇਟ, ਕੋਈ ਇੱਕ ਹੋਰ ਗਵਾਹ ਸੋਚ ਤੋਂ ਜੇ ਤੁਹਾਡਾ ਹੋ ਸਕਦਾ ਹੈਗਾ, ਭੈਣ ਭਰਾ ਹੋ ਸਕਦੇ ਤੁਹਾਡੇ, ਚਾਚਾ ਤਾਇਆ ਹੋ ਸਕਦਾ, ਉਹਨਾਂ ਦਾ ਆਧਾਰ ਕਾਰਡ ਲੱਗ ਜਾਏਗਾ ਤੇ ਉਹਨਾਂ ਦਾ ਇੱਕ ਫੋਟੋ ਲੱਗੇਗੀ। ਸੈਕੰਡ ਗਵਾਹ ਹੁੰਦੇ ਜਿਹੜੇ ਉਹ ਐਮ ਸੀ, ਐਮ ਐਲ ਏ ਜਾਂ ਸਰਪੰਚ, ਪੰਚ, ਨੰਬਰਦਾਰ ਜਾਂ ਗਜ਼ਟਡ, ਉਹਨਾਂ ਦੀ ਇੱਕ ਗਵਾਹੀ ਹੁੰਦੀ ਹੈਗੀ, ਉਹਨਾਂ ਦਾ ਆਧਾਰ ਕਾਰਡ, ਆਈਡੀ ਕਾਰਡ ਉਹਨਾਂ ਦਾ ਨਾਲ ਲੱਗੇਗਾ। ਇਸ ਤਰ੍ਹਾਂ ਤੁਹਾਡੇ ਕੋਲੇ ਗੁਰਦੁਆਰਾ ਸਾਹਿਬ ਦਾ ਸਰਟੀਫਿਕੇਟ ਹੁੰਦਾ, ਜੋ ਤੁਹਾਡੇ ਆਨੰਦ ਹੁੰਦੇ ਆਨੰਦ ਕਾਰਜ ਦਾ ਸਰਟੀਫਿਕੇਟ, ਅਗਰ ਤੁਹਾਡੇ ਫੇਰੇ ਹੋਏ ਆ ਤਾਂ ਮੰਦਰ ਦਾ ਜਿਹੜਾ ਸਰਟੀਫਿਕੇਟ ਹੈਗਾ ਫੇਰਿਆਂ ਦਾ, ਉਹ ਵਾਲਾ ਸਰਟੀਫਿਕੇਟ ਲੱਗੇਗਾ ਨਾਲ। ਇਹ ਤੋਂ ਨਾ ਤੁਹਾਡੀ ਅਗਰ ਮੈਰਿਜ ਹੈ ਜਿਹੜੀ ਪੈਲੇਸ ਦੇ ਵਿੱਚ ਹੋਈ ਆ ਤਾਂ ਜਿਹੜਾ ਪੈਲੇਸ ਦਾ ਸਰਟੀਫਿਕੇਟ ਉਹਦੇ ਨਾਲ ਲੱਗੇਗਾ। ਅਗਰ ਤੁਹਾਡੇ ਜਿਹੜੇ ਮੈਰਿਜ ਦੀਆਂ ਫੋਟੋਆਂ, ਵਿਆਹ ਦੇ ਕਾਰਡ ਇਹ ਹੋਣੇ ਜ਼ਰੂਰੀ ਨੇਗੇ। ਤੁਹਾਡੀ ਮੈਰਿਜ ਨੂੰ ਅਗਰ ਇੱਕ ਮਹੀਨਾ ਹੋ ਚੁੱਕਿਆ ਤਾਂ ਇੱਕ ਮਹੀਨੇ ਤੋਂ ਜਿਹੜਾ ਤਿੰਨ ਮਹੀਨਿਆਂ ਦੇ ਵਿੱਚ ਜਿਹੜੀ ਕੋਰਟ ਫੀਸ ਹੈ ਜਾਂ ਸਟਾਮ ਲੱਗਦੇ ਆ, ਉਹ ਪੰਦਰਾਂ ਸੌ ਰੁਪਏ ਦੇ ਸਟਾਮ ਹੁੰਦੇ ਆ। ਇਸ ਤੋਂ ਬਿਨਾਂ ਪੰਦਰਾਂ ਸੌ ਰੁਪਏ ਜਿਹੜੀ ਸਰਕਾਰੀ ਫੀਸ ਹੋਏਗੀ। ਤਿੰਨ ਮਹੀਨਿਆਂ ਤੋਂ ਲੈ ਕੇ ਛੇ ਮਹੀਨਿਆਂ ਦੇ ਅੰਦਰ ਆਉਂਦੀ ਹੈ ਤੁਹਾਡੀ ਮੈਰਿਜ ਤਾਂ ਪੱਚੀ ਸੌ ਰੁਪਏ ਦੇ ਜਿਹੜੇ ਸਟਾਮ ਲੱਗਦੇ ਲੱਗਦੇ ਆ ਤੁਹਾਡੇ। ਛੇ ਮਹੀਨਿਆਂ ਤੋਂ ਲੈ ਕੇ ਨੌ ਮਹੀਨਿਆਂ ਦੇ ਉੱਪਰ ਜਿਹੜਾ ਟਾਈਮ ਹੋ ਗਿਆ ਤਾਂ ਜਿਹੜੇ ਤਿੰਨ ਹਜ਼ਾਰ ਰੁਪਏ ਦੇ ਸਟਾਮ ਲੱਗਣਗੇ, ਜਿਹੜੀ ਕੋਰਟ ਕੋਰਟ ਫੀਸ ਹੋਏਗੀ ਤਿੰਨ ਹਜ਼ਾਰ ਰੁਪਏ ਦੀ ਹੋਏਗੀ। ਜਿਹੜੇ ਤੁਹਾਡੇ ਫੀਸ ਹੈ ਜਿਹੜੀ ਉਹ ਪੰਦਰਾਂ ਸੌ ਰੁਪਏ ਦੀ ਰਹੇਗੀ। ਅਗਰ ਨੌ ਮਹੀਨਿਆਂ ਤੋਂ ਜ਼ਿਆਦਾ ਟਾਈਮ ਹੋ ਗਿਆ, ਕਿੰਨਾ ਸਾਲ ਹੋ ਗਿਆ, ਦੋ ਸਾਲ, ਤਿੰਨ ਸਾਲ, ਉਸ ਤੋਂ ਬਾਅਦ ਜਿਹੜੀ ਕੋਰਟ ਫੀਸ ਆ ਉਹ ਪੈਂਤੀ ਸੌ ਰੁਪਏ ਦੇ ਸਟਾਮ ਤੁਹਾਡੇ ਨਾਲ ਲੱਗਣਗੇ। ਇਹ ਡਾਕੂਮੈਂਟ ਆ ਸਾਰੇ ਤੁਸੀਂ ਕਲੈਕਟ ਕਰ ਰਹੇ ਨੇ ਆ, ਇਕੱਠੇ ਕਰਕੇ ਤੁਸੀਂ ਆਪਣੇ ਨੇੜੇ ਦੇ ਸੇਵਾ ਕੇਂਦਰ ਦੇ ਵਿੱਚ ਜਾ ਕੇ ਅਪਲਾਈ ਕਰ ਸਕਦੇ ਆ। ਅਗਰ ਤੁਸੀਂ ਸੇਵਾ ਕੇਂਦਰ ਦੇ ਵਿੱਚ ਨਹੀਂ ਜਾ ਸਕਦੇ ਤਾਂ ਇੱਕ ਹਜ਼ਾਰ ਛਿਹੱਤਰ ਤੇ ਕਾਲ ਕਰਕੇ ਉਹ ਸਾਰੀ ਜਾਣਕਾਰੀ ਪ੍ਰਾਪਤ ਕਰਕੇ ਤੁਸੀਂ ਉੱਥੇ ਆਪਣੇ ਡਾਕੂਮੈਂਟ ਜਿਹੜੇ ਕਲੈਕਟ ਕਲੈਕਟ ਕਰ ਰਹੇ ਨੇ ਸਾਰੇ ਇਕੱਠੇ ਕਰਕੇ, ਪ੍ਰੂਫ ਤਿਆਰ ਕਰਕੇ, ਅਸਟਾਮ ਵਗੈਰਾ ਤਿਆਰ ਕਰਕੇ ਮੁਲਾਜ਼ਮ ਤੁਹਾਡੇ ਘਰ ਆਉਣਗੇ, ਜਿਹੜੀ ਮੈਰਿਜ ਰਜਿਸਟ੍ਰੇਸ਼ਨ ਸਰਟੀਫਿਕੇਟ ਅਪਲਾਈ ਕਰ ਜਾਣਗੇ। ਤੁਹਾਡਾ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਮੈਰਿਜ ਸਰਟੀਫਿਕੇਟ ਤਿਆਰ ਹੋ ਜਾਏਗਾ। ਅਗਰ ਕਿਸੇ ਨੂੰ ਇਹ ਚੀਜ਼ ਬਾਰੇ ਜਾਂ ਡਾਕੂਮੈਂਟ ਬਾਰੇ ਨਹੀਂ ਪਤਾ ਲੱਗਿਆ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਚੱਲ ਰਿਹਾ ਚੱਲ ਰਿਹਾ ਹੈਗਾ, ਉੱਥੋਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੇ ਜੋ ਤੁਹਾਡੇ ਨਾਲ ਸਾਂਝੀਆਂ ਹੋ ਸਕਣ, ਤੁਹਾਡੇ ਲਈ ਨਵੀਂ ਨਵੀਂ ਜਾਣਕਾਰੀ ਲੈ ਕੇ ਆਉਂਦੇ ਰਹਾਂਗੇ। ਸੋ ਧੰਨਵਾਦ ਸਾਰਿਆਂ ਦਾ ਜੀ।